ਨਹੀਂ, ਮੈਨੂੰ ਹੱਥ 'ਚ ਦਿਖਿਆ ਨਹੀਂ ਨਾ।
ਚੱਲਦਾ ਹੈ, 2 ਮਹੀਨੇ ਚੱਲਦਾ ਮੇਰਾ।
ਮੈਂ ਕਿਹਾ ਬਿੱਲ ਦਿਖਾਓ।
ਥੋੜੀ ਵਿਕ ਜਾਣਾ।
ਬਿੱਲ ਦਿਖਾਓ।
ਪਹਿਲਾਂ ਇਹਨਾਂ ਨੂੰ
ਮੈਨੇਜਰ ਸਾਹਿਬ, ਕੀ ਅਪੀਲ ਕਰਦੇ ਪਏ ਨੇ?
ਨਹੀਂ, ਮੈਂ ਇਹਨਾਂ ਨੂੰ ਇਹ ਬੇਨਤੀ ਕਰਦਾ ਕਿ ਭੈਣ ਜੀ, ਬ੍ਰਾਂਡਡ ਘਿਓ ਦਾ
ਵਾਹਿਗੁਰੂ, ਮੇਰੇ ਕੋਲ ਬ੍ਰਾਂਡਡ ਹੀ ਹੈ, ਮੈਂ ਸਿੱਖੀ ਵੇਚਿਆ ਸ਼ੁਰੂ ਤੋਂ।
ਇਹਦਾ ਭੈਣ ਜੀ ਬ੍ਰਾਂਡ ਪਾਊਚ ਆਉਂਦੇ ਆ ਸਿੱਪੀ ਦੇ ਛੋਟੇ।
ਮੈਂ ਤੁਹਾਨੂੰ ਇਹ ਦੇਖੋ, ਇਹ ਬ੍ਰਾਂਡ ਵਾਹਿਗੁਰੂ, ਇਹ ਮੈਂ ਅਸੀਂ ਜਿੰਨਾਂ ਕੋਲ ਮੈਂ ਲੈਣੀ ਆ, ਉਹਨਾਂ ਨੂੰ ਬੁਲਾ ਰਹੀ ਹਾਂ ਗੁਰਬਾਣੀ ਤੇ। ਨਹੀਂ, ਲੈ ਜਾਓ, ਲੈ ਜਾਓ।
ਆ ਇਹਨਾਂ ਨੂੰ ਤੇ ਤੋਰੋ, ਦਿਓ ਦੇ।
ਇਹਨਾਂ ਨੂੰ ਤੋਰ ਲਓ ਪੈਣਾ। ਸਿੱਪੀ ਦੇ ਪਾਊਚ ਹੁੰਦੇ ਤੇ
ਤੁਹਾਡਾ ਕੀ ਸੀ? ਤੁਸੀਂ ਇੱਕ 200 ਗ੍ਰਾਮ ਵਾਲੀ ਲਈ ਹੈ ਨਾ? ਵਾਹਿਗੁਰੂ, ਇਹ ਵੀ ਸਿੱਪੀ ਲਿਆ ਕੇ ਭਰਿਆ ਤੇ ਉਹ ਵੀ ਤਾਂ ਸਿੱਪੀ ਹੈ ਨਾ।
ਉਹਦਾ ਪਤਾ ਨਹੀਂ ਨਾ ਲੱਗੂਗਾ ਵੀ ਤੁਸੀਂ
ਆਹ ਦੇਖੋ, ਮੈਂ ਬੁਲਾਨੀ ਆ, ਇੱਕ ਮਿੰਟ, ਮੈਂ ਬੁਲਾ ਰਹੀ ਹਾਂ ਵਾਹਿਗੁਰੂ, ਮੇਰੇ ਕੋਲ ਪੂਰੀ ਫਾਈਲ ਬਣੀ ਹੈ।
ਤੋਰ ਦੋ ਪਹਿਲਾਂ।
ਹਾਂਜੀ।
ਆ ਥੋੜਾ ਉੱਤੇ ਕਰੋ ਮੈਨੇਜਰ ਸਾਹਿਬ, ਮੈਨੇਜਰ ਸਾਹਿਬ।
ਸੈਂਪਲ ਲਾਇਓ ਤੁਸੀਂ, ਟੈਸਟ ਕਰੋ, ਸੈਂਪਲ ਲਾਇਓ।
ਭਾਜੀ, ਥੋੜਾ ਉੱਤੇ ਕਰੋ, ਪਾਊਚ ਦਿਖਾਓ ਉੱਤੇ ਕਰਕੇ।
ਸੈਂਪਲ ਲੈ ਕੇ ਜਾਓ, ਇਹ ਲਓ, ਖੋਲੋ।
ਮੈਨੇਜਰ ਸਾਹਿਬ, ਕਿੰਨੀਆਂ ਦੁਕਾਨਾਂ ਤੇ ਤੁਸੀਂ ਗਏ ਤੇ ਕੀ ਅਪੀਲ ਕੀਤੀ ਹੈ ਜੀ?
ਇਹਨਾਂ ਨੂੰ ਇਹ
भैया, 10 रुपए दे दो।
ਬਾਬਾ ਜੀ ਦੇ ਇਸ ਤਰ੍ਹਾਂ ਪਿਛਲੇ ਦਿਨਾਂ 'ਚ ਪਤਾ ਲੱਗਾ ਹੈ ਵੀ ਜਾਅਲੀ ਘਿਓ ਦੀ ਫੈਕਟਰੀ ਤੇ
ਵਿਕਦਾ ਇੱਥੇ ਡਾਲਡਾ ਵਾਹਿਗੁਰੂ, ਚੈੱਕ ਕਰ ਲਓ, ਚੈੱਕ ਕਰੋ।
ਇਹਨਾਂ ਦੇ ਦੱਸਣ ਮੁਤਾਬਕ ਟੀਮ ਚੋਂ ਭਰਿਆ ਆ, ਪਰ ਇਹ ਸਿਫਤੀ ਆ ਕਿ ਕਿਹੜਾ ਆ, ਅਜੇ ਤੱਕ ਤਾਂ ਬਿਲਕੁਲ ਹੀ ਇਹ ਮਤਲਬ ਇਹਨੂੰ ਕੀ ਕੀ ਕਹਿ ਸਕਦੇ ਆ ਜੀ, ਬਿਲਕੁਲ ਹੀ ਗਲਤ ਆ।
ਮੈਨੂੰ ਵੀ ਤਾਂ ਸਾਬਿਤ ਕਰਨ ਦਿਓ। ਵਿਕਦਾ ਹੈ ਡਾਲਡਾ, 90% ਵਿਕਦਾ ਇੱਥੇ ਵਾਹਿਗੁਰੂ, ਪਰ ਮੈਂ ਨਹੀਂ ਵੇਚਦੀ।
ਵਿਕਦਾ ਵਾ?
ਹਾਂਜੀ, ਵਿਕਦਾ ਇੱਥੇ ਡਾਲਡਾ।
ਠੀਕ ਆ ਜੀ।
ਭੈਣ ਜੀ, ਇਹ ਬ੍ਰਾਂਡਡ ਘਿਓ ਵਿਕਰੀ ਕਰਦੇ ਜੀ? ਕਿੰਨੇ ਦਾ ਲਿਆਂਦੇ ਜੀ? ਹਾਂਜੀ, ਇਹਦਾ ਕੋਈ ਬਿੱਲ ਹੈਗਾ ਤੁਹਾਡੇ ਕੋਲ?
ਕੋਈ ਨਹੀਂ, ਸਾਨੂੰ ਉਹਨਾਂ ਨੇ ਦਿੱਤੀ।
ਕੀ ਆ ਤੁਹਾਨੂੰ ਬਿੱਲ ਜਾਂ ਬਿੱਲ ਫੜਾਓ, ਹੁਣ ਬਿੱਲ ਹੈਗਾ ਤੁਹਾਡੇ ਕੋਲ?
ਨਹੀਂ, ਪਰਚੀ ਉਹਨਾਂ ਨੂੰ ਦਿੱਤੀ ਨਹੀਂ ਦਿੱਤੀ ਦੁਕਾਨ ਵਾਲਿਆਂ।
ਬ੍ਰਾਂਡਡ।
ਪਰਚੀ ਕਰੀ ਤੇ ਪਾੜ ਦੇਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਤਿੰਦਰਪਾਲ ਸਿੰਘ, ਮੈਨੇਜਰ, ਗੁਰਦੁਆਰਾ ਸ਼ਹੀਦਗੰਜ ਸਾਹਿਬ।
ਤੇ ਸਰ, ਕੀ ਉਪਰਾਲਾ ਕੀਤਾ ਗਿਆ? ਬੀਤੇ ਦਿਨਾਂ ਦੇ ਵਿੱਚ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ ਸੀ, ਦੇਸੀ ਘਿਓ ਦੀ ਫੈਕਟਰੀ ਫੜੀ ਗਈ ਸੀ। ਸਭ ਦੀ ਆਸਥਾ ਸ਼ਹੀਦਾਂ ਸਾਹਿਬ ਦੇ ਨਾਲ ਬਹੁਤ ਜੁੜੀ ਹੋਈ। ਕੀ ਉਪਰਾਲਾ ਕੀਤਾ ਗਿਆ?
ਇਸ ਜਾਅਲੀ ਦੇਸੀ ਘਿਓ ਦੀ ਫੈਕਟਰੀ ਫੜਨ ਦਾ ਸਾਨੂੰ ਸੋਸ਼ਲ ਮੀਡੀਆ ਤੋਂ ਪਤਾ ਲੱਗਾ ਸੀ, ਪ੍ਰਿੰਟ ਮੀਡੀਆ ਤੋਂ ਪਤਾ ਲੱਗਾ ਸੀ ਤੇ ਅਸੀਂ ਉਸੇ ਵੇਲੇ ਸੁਚੇਤ ਹੋਏ ਹਾਂ। ਸੁਚੇਤ ਤੇ ਪਹਿਲਾਂ ਵੀ ਸਾਂ। ਅਸੀਂ ਸੰਗਤਾਂ ਨੂੰ ਬੇਨਤੀ ਕਰਦੇ ਸਾਂ ਵੀ ਇਹ ਸਾਨੂੰ ਮਹਿਸੂਸ ਹੁੰਦਾ ਵੀ ਇਹ ਜਾਅਲੀ ਘਿਓ ਆ, ਲੇਕਿਨ ਕੁਝ ਦੁਕਾਨਦਾਰ ਆਪਣੇ ਨਿੱਜੀ ਮਫਾਦ ਨੂੰ ਮੁੱਖ ਰੱਖ ਕੇ ਉਹ ਸੰਗਤਾਂ ਦੀ ਸਿਹਤ ਨਾਲ ਖਿਲਵਾੜ ਕਰਨ ਡਏ ਸੀ। ਮੈਂ ਪ੍ਰਸ਼ੰਸਾ ਕਰਦਾ ਹਾਂ ਪੁਲਿਸ ਪ੍ਰਸ਼ਾਸਨ ਦੀ, ਜਿਨ੍ਹਾਂ ਇਹ ਜਾਅਲੀ ਦੇਸੀ ਘਿਓ ਦੀ ਫੈਕਟਰੀ ਫੜੀ ਆ, ਜਿਹਦਾ ਪਰਦਾ ਫਾਸ਼ ਹੋਇਆ ਆ। ਅਸੀਂ ਅੱਗੇ ਵੀ ਸਾਨੂੰ ਪੁਲਿਸ ਪ੍ਰਸ਼ਾਸਨ ਬੜਾ ਸਹਿਯੋਗ ਦਿੰਦਾ ਆ ਤੇ ਅਸੀਂ ਹੁਣ ਵੀ ਆਸ ਰੱਖਦੇ ਹਾਂ ਵੀ ਵੱਧ ਤੋਂ ਵੱਧ ਸਾਨੂੰ ਸਹਿਯੋਗ ਦੇਵੇ ਪੁਲਿਸ ਪ੍ਰਸ਼ਾਸਨ, ਫੂਡ ਸਪਲਾਈ ਡਿਪਾਰਟਮੈਂਟ ਵੀ ਸਾਨੂੰ ਸਹਿਯੋਗ ਦੇਵੇ, ਜਿਹਦੇ ਨਾਲ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ ਆਲ ਦੁਆਲੇ ਜਿੰਨੇ ਆਰਜੀ ਤੌਰ ਤੇ ਜਿਹੜੇ ਖੋਖੇ ਟਾਈਪ ਜਾਂ ਟੇਬਲ ਲਗਾ ਕੇ ਛੋਟੇ ਛੋਟੇ ਸ਼ੀਸ਼ੀਆਂ ਦੇ ਵਿੱਚ ਦੇਸੀ ਘਿਓ ਵੇਚਦੇ ਆ, ਉਹਦਾ ਕੋਈ ਬ੍ਰਾਂਡ, ਕੋਈ ਮਾਰਕਾ ਨਹੀਂ ਹੁੰਦਾ। ਮੈਂ ਸੰਗਤਾਂ ਨੂੰ ਇਹੋ ਬੇਨਤੀ ਕਰਦਾ ਹਾਂ, ਕੇਵਲ ਬਾਬਾ ਜੀ ਦੀ ਜੋਤ ਆਦਿ ਵਾਸਤੇ ਬ੍ਰਾਂਡਡ ਘਿਓ ਹੀ ਲਿਆ ਜਾਵੇ। ਤੇ ਇਹ ਮੈਂ ਦੁਕਾਨਦਾਰ ਵੀਰਾਂ ਨੂੰ ਵੀ ਬੇਨਤੀ ਕਰਦਾ ਵੀ ਚਲੋ ਤੁਸੀਂ ਵੀ ਸਾਡੇ ਭਰਾ ਜੋ, ਬਾਬਾ ਜੀ ਦੇ ਬੜੇ ਸ਼ਰਧਾਲੂ ਨੇ ਦੁਕਾਨਦਾਰ ਵੀਰ ਵੀ, ਉਹਨਾਂ ਨੂੰ ਮੇਰੀ ਇਹੋ ਨਿੱਜੀ ਬੇਨਤੀ ਆ ਵੀ ਤੁਸੀਂ ਬ੍ਰਾਂਡਡ ਘਿਓ ਰੱਖੋ ਦੁਕਾਨਾਂ ਤੇ। ਆਪਾਂ ਸੰਗਤ ਦੀ ਸਿਹਤ ਨਾਲ ਖਿਲਵਾੜ ਨਾ ਕਰੀਏ। ਬਾਬਾ ਜੀ ਦੀਆਂ ਆਪਾਂ ਖੁਸ਼ੀਆਂ ਲੈਣੀਆਂ ਨੇ। ਆਪਾਂ ਬਾਬਾ ਜੀ ਦੀ ਜੋਤ ਦੇ ਵਿੱਚ ਵੇਖੋ, ਆਪਾਂ ਕਿੱਥੋਂ ਖੁਸ਼ੀਆਂ ਲਵਾਂਗੇ ਜੀ ਬਾਬਾ ਜੀ ਦੀ ਜੋਤ ਵਾਸਤੇ, ਜੇ ਅਸੀਂ ਜਾਅਲੀ ਘਿਓ ਵਿਕਰੀ ਕਰਦੇ ਪਏ ਹਾਂ, ਹਨਾ? ਅਸੀਂ ਨਿੱਜੀ ਥੋੜ੍ਹੇ ਜਿਹੇ ਮਫਾਦਾਂ ਵਾਸਤੇ ਇਹਨਾਂ ਚੀਜ਼ਾਂ ਨੂੰ, ਲਾਲਚ ਨੂੰ ਛੱਡੀਏ ਤੇ ਦੇਸੀ ਘਿਓ ਬ੍ਰਾਂਡਡ, ਅੱਛੀ ਕੁਆਲਿਟੀ ਦਾ ਹੀ ਘਿਓ ਸੰਗਤ ਨੂੰ ਦਿੱਤਾ ਜਾਵੇ।
ਲੱਗਦਾ ਕਿ ਫੂਡ ਸਪਲਾਈ ਡਿਪਾਰਟਮੈਂਟ ਨੂੰ ਸਮੇਂ ਸਮੇਂ ਸਿਰ ਦੁਕਾਨ ਲੈਣੀ ਚਾਹੀਦੀ, ਚੈਕਿੰਗ ਕਰਨੀ ਚਾਹੀਦੀ ਹੈ।
ਇਸ ਗੱਲ ਦੀ ਮੈਨੂੰ ਬੜੀ ਹੈਰਾਨੀ ਆ ਜੀ ਵੀ ਫੂਡ ਸਪਲਾਈ ਡਿਪਾਰਟਮੈਂਟ ਨੇ ਸ਼ਰੇਆਮ ਇਹ ਦੇਸੀ ਘਿਓ ਛੋਟੇ ਛੋਟੇ ਟੇਬਲ ਲਗਾ ਕੇ, ਈਵਨ ਕਿ ਥਾਣਾ ਬੀ ਡਿਵੀਜ਼ਨ ਦੇ ਸਾਹਮਣੇ ਆਪੋਜੀਟ ਕੁਛ ਲੋਕ ਹੈਂਗ ਕੀਤਾ ਹੁੰਦਾ ਹੱਥ ਦੇ ਵਿੱਚ ਦੇਸੀ ਘਿਓ, ਛੋਟੇ ਛੋਟੇ ਲਿਫਾਫਿਆਂ 'ਚ ਪਾਇਆ ਹੁੰਦਾ ਆ। ਉਹ ਕਿੱਥੋਂ ਮਾਰਕ ਹੋਇਆ, ਕਿਹੜੇ ਮਾਰਕੇ ਦਾ ਕੋਈ ਨਹੀਂ ਪਤਾ ਹੁੰਦਾ। ਸੰਗਤ ਵਿਚਾਰੀ ਭੋਲੀ ਹੈ ਜੀ, ਉਹਨਾਂ ਦੇ ਹੱਥਾਂ ਦੇ ਵਿੱਚ ਫੜਾਈ ਜਾਂਦੇ ਆ। ਕਦੀ ਵੀ ਫੂਡ ਸਪਲਾਈ ਡਿਪਾਰਟਮੈਂਟ ਨੇ ਆਣ ਕੇ ਫਿਲਹਾਲ ਮੇਰੇ ਨੋਟਿਸ 'ਚ ਨਹੀਂ ਗਿਆ ਵੀ ਕਦੀ ਚੈੱਕ ਕੀਤਾ ਹੋਵੇ।
ਪਰ ਲੱਗਦਾ ਕਿ ਵੱਡੀ ਫੈਕਟਰੀ ਫੜੀ ਗਈ ਉਹਨਾਂ ਦੇ ਵੱਲੋਂ ਬਰਵਾਲੀ ਦੇ ਵਿੱਚ ਜੀ, ਜਿਹੜਾ ਨਕਲੀ ਦੇਸੀ ਘਿਓ ਬਣਦਾ ਸੀ, ਫਿਰ ਉਸ ਤੋਂ ਬਾਅਦ ਤੁਹਾਡੇ ਵੱਲੋਂ ਉਪਰਾਲਾ ਕੀਤਾ ਗਿਆ ਜੀ?
ਨਹੀਂ, ਅਸੀਂ ਇਸ ਤਰ੍ਹਾਂ ਹੈ ਜੀ, ਅਸੀਂ ਹੱਥ ਜੋੜ ਕੇ ਪਹਿਲਾਂ ਵੀ ਬੇਨਤੀ ਕੀਤੀ ਆ। ਇਸ ਸਬੰਧ ਦੇ ਵਿੱਚ ਮਾਨਯੋਗ ਪ੍ਰਧਾਨ ਸਾਹਿਬ ਜੀ ਨੇ ਵੀ ਸਾਨੂੰ ਹੁਕਮ ਕੀਤਾ ਆ ਵੀ ਇਹ ਵੱਧ ਤੋਂ ਵੱਧ ਇਸ ਚੀਜ਼ ਨੂੰ ਨੱਥ ਪਾਓ, ਕਿਉਂਕਿ ਉਹਨਾਂ ਦੇ ਨੋਟਿਸ 'ਚ ਆਇਆ ਸੀ ਵੀ ਸੰਗਤ ਦੀ ਸਿਹਤ ਨਾਲ ਖਿਲਵਾੜ ਨਾ ਹੋਵੇ। ਅਸੀਂ ਬਾਰ-ਬਾਰ ਜਾ ਕੇ ਸੰਗਤ ਦੁਕਾਨਦਾਰਾਂ ਨੂੰ, ਆਰਜੀ ਟੇਬਲਾਂ ਵਾਲਿਆਂ ਨੂੰ ਬੇਨਤੀ ਕਰਦੇ ਰਹੇ ਹਾਂ, ਪਰੰਤੂ ਕੁਛ ਦੁਕਾਨਦਾਰ, ਕੁਛ ਆਰਜੀ ਟੇਬਲਾਂ ਵਾਲਿਆਂ ਨੇ ਸਾਡੀ ਬੇਨਤੀ ਜ਼ਰੂਰ ਪ੍ਰਵਾਨ ਕੀਤੀ ਸੀ, ਪਰੰਤੂ ਜਿਹੜਾ ਕਾਨੂੰਨੀ ਐਕਸ਼ਨ ਲੈਣਾ ਹੁੰਦਾ ਨਾ ਜੀ, ਇਹਨਾਂ ਦੇ ਉੱਤੇ ਸ਼ਿਕੰਜਾ ਕੱਸਣਾ ਹੁੰਦਾ, ਉਹ ਫੂਡ ਸਪਲਾਈ ਡਿਪਾਰਟਮੈਂਟ ਜਾਂ ਪੁਲਿਸ ਪ੍ਰਸ਼ਾਸਨ ਨੇ ਹੀ ਕੱਸਣਾ ਹੁੰਦਾ।
ਮੰਗ ਕਰਦੇ ਹੋ ਕਿ ਇਹਨਾਂ ਦੀ ਚੈਕਿੰਗ ਹੋਣੀ ਚਾਹੀਦੀ ਹੈ?
ਜੀ, ਮੈਂ ਇਹ ਹੱਥ ਬੰਨ੍ਹ ਕੇ ਬੇਨਤੀ ਕਰਦਾ ਹਾਂ ਫੂਡ ਸਪਲਾਈ ਡਿਪਾਰਟਮੈਂਟ ਨੂੰ, ਪੁਲਿਸ ਪ੍ਰਸ਼ਾਸਨ ਨੂੰ। ਪੁਲਿਸ ਪ੍ਰਸ਼ਾਸਨ ਵੱਲੋਂ ਸਾਨੂੰ ਕੋਈ ਸ਼ਿਕਾਇਤ ਨਹੀਂ ਜੀ, ਪੁਲਿਸ ਪ੍ਰਸ਼ਾਸਨ ਸਾਨੂੰ ਸਹਿਯੋਗ ਦਿੰਦਾ ਹੈ, ਲੇਕਿਨ ਫੂਡ ਸਪਲਾਈ ਡਿਪਾਰਟਮੈਂਟ ਬਹੁਤ ਘੱਟ ਉਹਦਾ ਕੋਈ ਐਕਸ਼ਨ ਵੇਖਣ ਨੂੰ ਇਰਦ ਗਿਰਦ ਮਿਲਿਆ ਆ। ਅਸੀਂ ਉਹਨਾਂ ਨੂੰ ਫੂਡ ਸਪਲਾਈ ਡਿਪਾਰਟਮੈਂਟ ਦੇ ਅਫਸਰ ਸਾਹਿਬਾਨਾਂ ਨੂੰ ਬੇਨਤੀ ਕਰਦੇ ਹਾਂ, ਵੱਧ ਤੋਂ ਵੱਧ ਇੱਥੇ ਸੈਂਪਲ ਚੈੱਕ, ਦੇਸੀ ਘਿਓ ਦੀ ਕੁਆਲਿਟੀ ਮਿਆਰ ਚੈੱਕ ਕੀਤਾ ਜਾਵੇ, ਜਿਹਦੇ ਨਾਲ ਜੇ ਕੋਈ ਸਾਡਾ ਮਕਸਦ ਇਹ ਨਹੀਂ ਗਾ ਵੀ ਕਿਸੇ ਦੁਕਾਨਦਾਰ ਨੂੰ ਕੋਈ ਸਜ਼ਾ ਦਿਵਾਉਣੀ, ਸਾਡਾ ਮਕਸਦ ਇਹ ਆ ਵੀ ਦੁਕਾਨਦਾਰ ਸੁਧਰ ਜਾਵੇ ਤੇ ਅਸੀਂ ਸਹੀ ਘਿਓ ਲਿਆ ਕੇ ਬਾਬਾ ਜੀ ਦੀ ਜੋਤ ਵਾਸਤੇ ਰੱਖ ਲਵੇ। ਇਹੀ ਹੈ ਸਾਡੀ ਮੰਗ ਹੈ।
ਸੰਗਤ ਨੂੰ ਕਿਸ ਤਰ੍ਹਾਂ ਜਾਗਰੂਕ ਕੀਤਾ ਜਾ ਰਿਹਾ ਜੀ?
ਸੰਗਤ ਨੂੰ ਅਸੀਂ ਵੇਖੋ ਜੀ, ਕਥਾ ਵਾ ਸਾਡੀ ਹੁੰਦੀ ਆ ਰੋਜ਼ਾਨਾ ਸ਼ਾਮ ਨੂੰ, ਸਾਡੇ ਕਥਾਵਾਚਕ ਸਾਹਿਬਾਨ ਵੀ ਬੇਨਤੀ ਕਰਦੇ ਆ, ਬੋਲਦੇ ਆ ਵੀ ਉਹ ਸਾਡਾ ਲਾਈਵ ਚੱਲ ਰਿਹਾ ਹੁੰਦਾ ਵਰਲਡ ਦੇ ਉੱਤੇ। ਈਵਨ ਕਿ ਗੁਰਦੁਆਰਾ ਸਾਹਿਬ ਜੀ ਦੇ ਵਿੱਚ ਅਸੀਂ ਆਲ ਦੁਆਲੇ ਬੋਰਡ ਲਵਾਏ ਹੋਏ ਆ ਵੀ ਨਕਲੀ ਘਿਓ ਤੋਂ, ਨਕਲੀ ਘਿਓ ਨਾ ਖਰੀਦ ਕੀਤਾ ਜਾਵੇ। ਅਸੀਂ ਜਾਗਰਤ ਕਰਦੇ ਰਹਿੰਦੇ ਆ ਗਾਹੇ ਬਗਾਹੇ ਸੰਗਤ ਨੂੰ। ਫਿਰ ਵੀ ਜਿਹੜੀ ਸੰਗਤ ਨਵੀਂ ਆਉਂਦੀ ਆ ਹਫ਼ਤਾਵਾਰੀ ਸਮਾਗਮ ਦੇ ਵਿੱਚ, ਚੁਪਹਿਰਾ ਸਾਹਿਬ ਦੇ ਵਿੱਚ, ਉਹ ਕਿਤੇ ਨਾ ਕਿਤੇ ਇਹਨਾਂ ਦਾ ਉਹਨੂੰ ਕਹਿ ਲਾਂਗੇ ਇਹ ਉਹਨਾਂ ਨੂੰ ਸ਼ਿਕਾਰ ਬਣਾ ਲੈਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
2 ਵਜੇ ਨੇ, ਥੋੜੀ ਦੇਰ ਹੋ ਗਈ, 2 ਵਜੇ ਨੇ, 1:30 ਵਜੇ ਸ਼ੁਰੂ ਹੋਣੀ ਹਾਂ, ਬਸ ਠੀਕ।